ਨਾਜਾਇਜ਼ ਸੰਬੰਧਾਂ ਦੇ ਸ਼ੱਕ ਦੇ ਚੱਲਦੇ ਪਿਓ ਨੇ ਆਪਣੀ ਹੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਫਿਰੋਜ਼ਪੁਰ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀਡੀਓ ਇਸ ਸਮੇਂ ਅੱਗ ਵਾਂਗ ਵਾਇਰਲ ਹੋ ਰਹੀ ਹੈ ਤੇ ਉਸ ਪਿਓ ਨੂੰ ਹੁਣ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਮਾਮਲਾ ਜੋ ਨਿਕਲ ਕੇ ਸਾਹਮਣੇ ਆਉਂਦਾ, ਜਦੋਂ ਵੀਡੀਓ ਵੀ ਸਾਹਮਣੇ ਆਈ, ਪਿਓ ਦੇ ਵੱਲੋਂ ਆਪਣੀ ਹੀ ਧੀ ਨੂੰ ਜਦੋਂ ਨਹਿਰ ਦੇ ਵਿੱਚ ਸੁੱਟਿਆ ਗਿਆ, ਪਹਿਲਾਂ ਤਾਂ ਉਸ ਦੇ ਹੱਥ ਬੰਨੇ ਗਏ। ਹੱਥ ਬੰਨਣ ਦੇ ਨਾਲ ਉਸ ਤੋਂ ਬਾਅਦ ਰਾਤ ਦੇ ਸਮੇਂ ਉਸ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ। ਬਕਾਇਦਾ ਇਸ ਦੀ ਵੀਡੀਓ ਬਣਾਈ ਗਈ, ਵੀਡੀਓ ਜਿਹੜੀ ਹੈ ਉਹ ਜਾਰੀ ਹੁੰਦੀ ਹੈ, ਵਾਇਰਲ ਹੁੰਦੀ ਹੈ ਤੇ ਹੁਣ ਪ੍ਰਸ਼ਾਸਨ ਜਿਹੜਾ ਹੈ ਉਹ ਆਪਣਾ ਕੰਮ ਕਰ ਰਹੀ ਹੈ। ਦੇਖ ਸਕਦੇ ਹੋ, ਜਿੱਥੇ ਕਿ ਹੁਣ ਉਸੇ ਅ, ਪਿਤਾ ਨੂੰ ਪੁਲਿਸ ਨੇ ਆਪਣੇ ਹਿਰਾਸਤ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਕਿ ਪਿਤਾ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਉਸ ਦੀ ਬੇਟੀ ਦੇ ਇੱਕ ਲੜਕੇ ਦੇ ਨਾਲ ਨਾਜਾਇਜ਼ ਸੰਬੰਧ ਸੀ। ਉਸ ਨੂੰ ਬਹੁਤ ਵਾਰ ਰੋਕਿਆ ਗਿਆ, ਲੇਕਿਨ ਲੜਕੀ ਜਿਹੜੀ ਹੈ ਉਹ ਨਹੀਂ ਰੁਕਦੀ ਹੈ, ਆਪਣੇ ਸੰਬੰਧਾਂ ਦੇ ਨਾਲ ਚੱਲਦੀ ਹੈ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਲ- ਅ, ਪਿਤਾ ਦੇ ਵੱਲੋਂ। ਪਿਤਾ ਨੇ ਕਿਹਾ ਕਿ ਬਹੁਤ ਸਮੇਂ ਪਹਿਲਾਂ ਇਸ ਨੂੰ ਰੋਕਿਆ ਗਿਆ, ਨਹੀਂ ਰੁਕੀ, ਲੇਕਿਨ ਇਸ ਨੇ ਆਪਣੇ ਪਰਿਵਾਰ ਨੂੰ ਵੀ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਨਜਾਇਜ਼ ਸੰਬੰਧਾਂ ਦੇ ਸ਼ੱਕ ਦੇ ਚੱਲਦਿਆਂ ਪਿਤਾ ਦੇ ਵੱਲੋਂ ਇੱਕ ਵੱਡਾ ਕਾਰਾ ਕੀਤਾ ਗਿਆ। ਕਹਿ ਸਕਦੇ ਹੋ ਕਿ ਕਲਯੁਗੀ ਮਾਹੌਲ ਦੇਖ ਸਕਦੇ ਹੋ ਕਿ ਜਿੱਥੇ ਬੇਟੀ ਦੇ ਵੱਲੋਂ ਵੀ ਇਹ ਕੁਝ ਕੀਤਾ ਗਿਆ ਕਿ ਆਪਣੇ ਪਰਿਵਾਰ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਹੀ ਪਿਤਾ ਦੇ ਵੱਲੋਂ ਜਦੋਂ ਅ, ਪਿਤਾ ਦਾ ਕਹਿਣਾ ਕਿ ਮੈਂ ਬਹੁਤ ਵਾਰ ਸਮਝਾਇਆ, ਅਸੀਂ ਜਦੋਂ ਅੱਕ ਚੁੱਕੇ ਸੀਗੇ, ਫਿਰ ਆਖਿਰਕਾਰ ਪਿਤਾ ਦੇ ਵੱਲੋਂ ਇੱਕ ਖੌਫਨਾਕ ਕਦਮ ਜਿਹੜਾ ਸਾਹਮਣੇ ਆਇਆ। ਵੀਡੀਓ ਜਿਹੜੀ ਉਹ ਵੀ ਜਾਰੀ ਹੁੰਦੀ ਹੈ ਸੋਸ਼ਲ ਮੀਡੀਆ ਤੇ, ਇਸ ਸਮੇਂ ਵੀਡੀਓ ਵਾਇਰਲ ਹੋਈ ਹੈ, ਜਿੱਥੇ ਕਿ ਪਹਿਲਾਂ ਤਾਂ ਉਹ ਆਪਣੀ ਬੇਟੀ ਨੂੰ ਰਾਤ ਦੇ ਸਮੇਂ ਨਹਿਰ ਦੇ ਕੰਢੇ ਲੈ ਕੇ ਜਾਂਦਾ ਹੈ। ਉਸ ਸਮੇਂ ਉਸ ਦੀ ਧਰਮ ਪਤਨੀ, ਯਾਨੀ ਕਿ ਉਸੇ ਲੜਕੀ ਦੀ ਮਾਤਾ ਜਿਹੜੀ ਉਹ ਵੀ ਮੌਜੂਦ ਹੁੰਦੀ ਹੈ ਤੇ ਆਪਣੀ ਅ, ਧਰਮ ਪਤਨੀ ਨੂੰ ਕਹਿੰਦਾ ਕਿ ਇਹਦੇ ਹੱਥ ਬੰਨ, ਹੱਥ ਬੰਨੇ ਜਾਂਦੇ ਨੇ। ਉਸ ਤੋਂ ਬਾਅਦ ਆਪਣੀ ਕੁੜੀ ਨੂੰ ਸਮਝਾਉਂਦਿਆਂ ਸਮਝਾਉਂਦਿਆਂ ਉਸੇ ਸਮੇਂ ਜਿਹੜਾ ਹੈ ਉਹ ਨਹਿਰ ਦੇ ਵਿੱਚ ਧੱਕਾ ਮਾਰ ਦਿੰਦਾ ਹੈ। ਵੀਡੀਓ ਜਿਹੜੀ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਅ, ਉਸ ਪ- ਲੜਕੀ ਦੀ ਜਿਹੜੀ ਦੇਹ ਉਹ ਫਿਲਹਾਲ ਹਾਲ ਤੱਕ ਨਹੀਂ ਮਿਲੀ ਹੈ ਤੇ ਉਸ ਤੋਂ ਬਾਅਦ ਪ- ਪੁਲਿਸ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਕਰ ਰਹੀ ਹੈ, ਗੋਤਾਖੋਰਾਂ ਦੀ ਮਦਦ ਦੇ ਨਾਲ ਉਸ ਦੀ ਦੇਹ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਜਿਹੜੀ ਹੈ ਉਸ ਲੜਕੀ ਦੀ ਦੇਹ ਜਿਹੜੀ ਸਾਹਮਣੇ ਨਹੀਂ ਆਈ ਹੈ। ਫਿਰੋਜ਼ਪੁਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਫਿਰੋਜ਼ਪੁਰ ਦਾ ਇਹ ਮਾਮਲਾ ਹੈ। ਫਿਰੋਜ਼ਪੁਰ ਦੇ ਅ, ਸੁਰਜੀਤ ਸਿੰਘ, ਅ, ਜਿਸ ਦੋਸ਼ੀ ਨੂੰ ਹੁਣ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ, ਸੁਰਜੀਤ ਸਿੰਘ ਉਸ ਦਾ ਨਾਮ ਹੈ, ਜਿਸ ਦੇ ਵੱਲੋਂ ਕਿ ਆਪਣੀ ਹੀ ਧੀ ਨੂੰ ਅ, ਨਜਾਇਜ਼ ਸੰਬੰਧਾਂ ਦੇ ਸ਼ੱਕ ਹੇਠ ਨਹਿਰ ਦੇ ਵਿੱਚ ਧੱਕਾ ਮਾਰ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਦੇਹ ਹਾਲ ਤੱਕ ਜਿਹੜੀ ਹੈ ਉਹ ਪੁਲਿਸ ਨੂੰ ਹਾਲ ਤੱਕ ਮ- ਅ, ਨਹੀਂ ਮਿਲੀ ਹੈ। ਸੋ ਇਹ ਮਾਮਲਾ ਦੇਖ ਸਕਦੇ ਹੋ, ਜਿੱਥੇ ਕਿ ਇੱਕ ਪਿਓ ਦੇ ਵੱਲੋਂ ਐਡੀ ਵੱਡੀ ਅ, ਕਹਿ ਲਓ ਕਿ ਐਡਾ ਵੱਡਾ ਜਿਗਰਾ ਕੱਢਦਾ ਕਿ ਆਪਣੀ ਹੀ ਧੀ ਨੂੰ ਆਪਣੇ ਹੱਥੀਂ ਜਿਹੜਾ ਹੈ ਉਹਦੇ ਹੱਥ ਬੰਨ ਕੇ ਉਸ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ ਹੈ। ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਇਹੋ ਜਿਹਾ ਮਾਮਲਾ ਜੋ ਕਿ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਕਾਰ ਦਫ਼ਤਰ ਕਾਰੋਬਾਰ ਵੀਰੇ।
ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੂੰ?
ਅਨਮੋਲ ਵੀਰੇ। ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ, ਤੂੰ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆਇਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ ਆਪਾਂ ਨੂੰ ਕੁਛ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ।
ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ ਹੈ।
ਫਿਰ ਕੀ ਹੋਇਆ?
ਫਿਰ ਜਦੋਂ ਮੈਂ ਉਸ ਦਿਨ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਕਰੋ।
ਕਿਹੜੀ ਨਹਿਰਾਂ 'ਚ ਸੁੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਬਸਤੀ ਤੋਂ ਅਗਲੇ ਪਾਸੇ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ ਹਾਂਜੀ, ਮੈਂ ਆਪ ਹੀ।
ਜਿਹੜਾ ਨਹਿਰ ਦੇ ਵਿੱਚ ਅਹ, ਸੱਟਿਆ ਜੀ, ਉਹਦੇ ਕੀ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ?
ਹਾਂ, ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਹਨੇ ਅ, ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ। ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਰਿਲੇਟਿਵਸ ਵੱਲੋਂ, ਉਹਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ, ਉਸ ਨੂੰ ਵੈਰੀਫਾਈ ਕੀਤਾ ਤਾਂ ਆਹ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀਆਂ ਡਿਸਪੈਚ ਕੀਤੀਆਂ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਤੇ ਜਿਹੜਾ ਇਸ ਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ, ਜਿਹੜੇ ਆਪ- ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸਿੱਟਤਾ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੀ ਕਾਰਨ ਰਿਹਾ ਸਰ? ਕਾਰਨ ਕੀ ਰਿਹਾ?
ਸਰ, ਕੀ ਕਰ ਰਹੇ ਆਏ ਸਾਹਮਣੇ?
ਉਹ ਜਿਹੜਾ ਉਹ ਪੁੱਛਗਿੱਛ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ, ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਮਾਮਲਾ ਦਰਜ ਹੋ ਗਿਆ ਸਰ?
ਕਿੰਨੇ ਸਾਲ ਦੀ ਸਰ ਲੜਕੀ ਹੈਗੀ ਸੀਗੀ?
ਲੜਕੀ ਕਰੀਬ ਉੱਨੀ ਵੀਹ ਸਾਲ ਦੀ ਸੀ।
ਤਾਂ ਮਾਮਲਾ ਦਰਜ ਕਰਤਾ ਸਰ?
ਹਾਂਜੀ, ਕੇਸ ਰਜਿਸਟਰ ਹੋ ਗਿਆ, ਮਰਡਰ ਦਾ ਕੇਸ ਰਜਿਸਟਰ ਕੀਤਾ ਤੇ ਉਹ ਅਰੈਸਟ ਕਰ ਲਿਆ।
ਅਰੈਸਟ ਹੋਈ ਸਰ?
ਸਰ, ਡੈੱਡ ਬੋਡੀ ਮਿਲ ਗਈ ਸਰ?
ਨਹੀਂ, ਉਹਦੇ ਹਜੇ।